ਸਾਰੀ ਇਹ ਗੱਲਬਾਤ।
ਮੇਰਾ ਨਾਮ ਤਾਂ ਭਾਈ ਸ਼ੇਰ ਕੌਰ ਆ, ਮੇਰੇ ਪੁੱਤ ਦੇ ਨਾਮ ਮਨਪ੍ਰੀਤ ਸਿੰਘ।
ਅੱਛਾ ਜੀ, ਪੋਤਾ ਸੀ ਜੀ ਤੁਹਾਡਾ?
ਹਾਂ, ਪੁੱਤ ਆਉਗੇ।
ਕੀ ਘਟਨਾ ਕੀ ਵਾਪਰੀ ਹੈ ਜੀ?
ਮੈਂ ਖੇਤ ਚੋਂ ਆਇਆ ਬਾਈ, ਸਾਨੂੰ ਨਹੀਂ ਪਤਾ।
ਹਾਂ।
ਉਹਦਾ ਬਾਪ ਉਹਦੇ ਮੋਟਰ ਟਰੈਕਟਰ ਤੇ ਉਤਰ ਗਿਆ, ਖੰਤਾ ਉਹਨੂੰ ਫੋਨ ਕਰਿਆ, ਸਾਨੂੰ ਕੋਈ ਪਤਾ ਨਹੀਂ ਪੁੱਤ।
ਹਾਂ।
ਉਹ ਘਰੇ ਆ ਗਿਆ, ਉਹ ਉੱਥੇ ਮੈਨੂੰ ਤਾਂ ਦਸ ਗਿਆਰਾਂ ਵਜੇ ਪਤਾ ਲੱਗਿਆ ਵੀ ਇਹ ਕੁਛ ਹੋਇਆ।
ਅੱਛਾ ਜੀ।
ਇਹ ਲਿਆਏ ਜਾ ਕੇ, ਮੇਰੇ ਵਰਗੀ ਦਾ ਤੜਕੀ ਪਤਾ ਲੱਗਿਆ ਵੀ ਉਹ ਕੁਛ ਬਣ ਗਿਆ, ਦਾਖਲ ਹੈ ਬਈ।
ਅੱਛਾ। ਹਾਂ।
ਉਹ ਪੰਜ ਚਾਰ ਜਣੇ ਥੇ।
ਕੌਣ ਪਿੰਡ ਦੀ ਤੇ ਜੀ?
ਪਿੰਡ ਦੇ ਹੀ ਹੈ।
ਕੀ ਪਤਾ ਜੀ ਕੋਈ ਨਾਮ ਨੂੰ?
ਪਿੰਡ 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 ਦਾ ਉੱਧਰ ਹੈ, ਦੋ ਭਾਈ ਤਾਂ ਉਹ, ਛੋਟੇ ਭਾਈ ਦੇ ਨਾਂ ਦਾ ਮੈਨੂੰ ਪਤਾ ਨਹੀਂ।
ਅੱਛਾ ਜੀ।
ਦੋ, ਇੱਕ ਚਮਾਰਾਂ ਦਾ ਮੁੰਡਾ ਤਾਂ ਇੱਕ ਨਾ ਬੱਗੇ।
ਰੌਲਾ ਕੀ ਸੀ ਮਾਤਾ ਜੀ ਇਹਨਾਂ ਦਾ?
ਹੁਣ ਤਾਂ ਰੌਲਾ ਵੀ ਕਿਸੇ ਦਾ ਨਹੀਂ ਦਾ, ਹੁਣ ਤਾਂ ਸਾਡੇ ਨਾਲ ਕਿਸੇ ਦਾ ਰੌਲਾ ਨਹੀਂ ਤਾਂ ਅਸੀਂ ਤਾਂ ਹੁਣ ਜਾਣ ਹੀ ਨਹੀਂ ਦਿੰਦੇ ਤੇ ਘਰ ਹੀ ਰਹਿੰਦਾ ਤਾ।
ਹਾਂ। ਪਹਿਲਾਂ ਵੀ ਲੜਾਈ ਸੀ ਜੀ ਇਹਨਾਂ ਦੀ ਕੋਈ?
ਪਹਿਲਾਂ ਤਾਂ ਨਿਬੜ ਨਿਬੜ ਗਿਆ ਤਾਂ ਉਹਦਾ।
ਕਾਹਦੀ ਲੜਾਈ ਪਈ ਸੀ ਜੀ?
ਪਤਾ ਨਹੀਂ ਬੁੱਗੇ ਮੈਨੂੰ ਤਾਂ ਇਹ ਲੜ ਲੜ ਪਹਾਂ ਜਦ ਉਧਰ ਅੱਧਰ ਪਾਲਟੀ ਹੋਏ ਮਾਰੇ ਮੁੰਡਿਆਂ ਗੈਲ ਤੀ ਪਹਿਲਾਂ ਵੀ।
ਮੁੰਡੇ ਮੁੰਡਿਆਂ ਦੀ ਲੜਾਈ ਸੀ ਜੀ। ਅੱਛਾ ਜੀ।
ਹੁਣ ਤਾਂ ਕੁਛ ਨਹੀਂ ਦਾ, ਹੁਣ ਤਾਂ ਠੀਕ ਠਾਕ ਤੇ ਸਾਰੇ।
ਅੱਛਾ।
ਹੁਣ
ਤੇ ਹੁਣ ਪਰਿਵਾਰ 'ਚ ਵ- ਵਿਆਹ ਹੋਇਆ ਹੋਇਆ ਸੀ ਜੀ ਮੁੰਡੇ ਦਾ?
ਆਪਣੇ ਦਾ ਆ ਮੁੰਡਾ ਜਿਹਦੀ ਫੋਟੋ ਤਾਰੀ ਹੈ ਤੁਸੀਂ, ਆ ਪੋਤਾ ਹੈ, ਉਹਦੀ ਦਾਦੀ ਹੈ,
ਹਾਂ ਜੀ। ਹਾਂ। ਅੱਛਾ। ਭੈਣ ਭਾਈ ਕੋਈ ਹੋਰ?
ਭੈਣ ਹੈਗੀ ਹੈ, ਭੈਣ ਤਾਂ ਸਹੁਰੇ ਹੈ।
ਅੱਛਾ। ਹੁਣ ਪੁਲਿਸ ਵਾਲੇ ਆ ਗਏ ਜੀ ਉਰੇ ਬਿਆਨ?
ਪੁਲਿਸ ਵਾਲੇ ਆ ਕੇ ਗਏ ਹੈ, ਹੁਣ ਪੁਲਿਸ ਵਾਲੇ ਗਏ ਆ ਉਹਨਾਂ ਦੇ ਘਰੇ।
ਹਾਂ।
ਹੁਣ ਸਾਨੂੰ ਪਤਾ ਕੋਈ ਨਹੀਂ ਹੈਗਾ ਵੀ ਘ- ਘਰਾਂ ਕੋ ਹੈ।
ਬਿਆਨ ਬਿਆਨ ਲਿਖਾਤੇ ਜੀ ਤੁਹਾਨੂੰ? ਬਿਆਨ ਲਿਖਾਤੇ?
ਬਿਆਨ ਮਾਰਨ ਨੂੰ ਕੋਈ ਨਹੀਂ ਪੁੱਛਿਆ ਉਹਨਾਂ ਨੇ ਨਾ, ਉਹ ਤਾਂ ਬਾਹਰ ਤੇ ਹੀ ਮੁੜ ਗਏ।
ਡੈੱਡ ਬੋਡੀ ਕਿੱਥੇ ਜੀ ਮੁੰਡੇ ਦੀ?
ਉਹ ਹਸਪਤਾਲ 'ਚ, ਪਾਰਕ ਵਾਲੇ 'ਚ।
ਪਟਿਆਲੇ ਜੀ।
ਹਾਂ, ਪਹਿਲਾਂ ਜਿੰਦਰਾ 'ਚ ਲੈ ਗਏ ਤੇ ਉੱਥੇ ਕਿਸੇ ਨੇ ਨਹੀਂ ਪੁੱਛੇ ਹੋਣੇ ਭਾਈ, ਉਹ ਉੱਥੇ ਲੈ ਗਏ।
ਹਾਂ। ਨਹੀਂ ਫਿਰ ਹੋਰ ਵੀ ਫੱਟੜ ਆ ਜੀ ਕੋਈ ਕਿ ਇਕੱਲਾ ਇੱਕ ਹੀ ਮੁੰਡਾ ਡੈੱਡ?
ਬੁੱਗੇ ਮਾਰੇ ਤਾਂ ਮੈਨੂੰ ਤਾਂ ਉਸੇ ਦਾ ਪਤਾ ਹੈ ਵੀ ਹੋਰ ਨਹੀਂ ਪਤਾ ਬੁੱਗੇ। ਦੇਖੋ ਅਸੀਂ ਤਾਂ
ਇਨਸਾਫ ਦੀ ਮੰਗ ਕੀ ਕਰਦੇ ਹੋ ਜੀ?
ਹੈਂ
ਕੀ ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਮਾਤਾ ਜੀ? ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਐਂ ਕਹਾਂਗੇ ਵੀ ਸਾਨੂੰ ਜਾਓਗੇ ਉਹਨਾਂ ਦਾ ਉਹ ਨਹੀਂ ਹੁੰਦਾ, ਉਹ ਸਾਨੂੰ ਅਸੀਂ ਨਾ ਛੋਕਰੇ ਨੂੰ ਕਿਤੇ ਉੱਧਰ ਅੱਧਰ ਕਰਦੇ ਵੀ ਜੋ ਕਿ ਉਹਨਾਂ ਦੇ ਉਹ ਉਹ ਨਹੀਂ ਫੜੇ ਜਾਂਦੇ। ਅਸੀਂ ਤਾਂ ਛੋਕਰੇ ਦਾ ਸੰਸਕਾਰ ਵੀ ਨਹੀਂ ਕਰਦੇ ਹੈਗੇ। ਸਾਡੀ ਤਾਂ ਇਹੋ ਕਹਾਣੀ ਆ ਵੀ ਇੱਕ ਪੁੱਤ ਹੈਂ, ਅਸੀਂ ਕਿਸੇ ਨੂੰ ਕੁਛ ਕਹਿਣਾ ਨਾ। ਬਾਪ ਇੰਨਾ ਸਾਊ ਹੈ, ਚਾਚੇ ਤਾਏ ਇੰਨੇ ਸਾਊ ਹੈ, ਕੋਈ ਅੰਤ ਨਹੀਂ।
ਹਾਂ, ਕੀ ਨਾਮ ਹੈ ਜੀ ਤੁਹਾਡਾ?
ਉਹ ਖੇਤ 'ਚ ਖੇਤ 'ਚ ਮੇਰਾ ਨਾਮ ਪਾਲ ਸਿੰਘ ਹੈ ਜੀ।
ਅੱਛਾ ਜੀ, ਕੀ ਕਿਹਦੀ ਡੈਥ ਹੋਈ ਹੈ ਜੀ? ਕੀ ਨਾਮ ਆ ਉਹ ਮੁੰਡੇ ਦਾ?
ਭਤੀਜੇ ਦਾ, ਮਨਪ੍ਰੀਤ ਦਾ ਜੀ।
ਅੱਛਾ ਜੀ, ਕੀ ਘਟਨਾ ਕੀ ਵਾਪਰੀ ਹੈ ਜੀ ਰਾਤ, ਕਿੰਨੇ ਕੁ ਵਜੇ ਦਾ ਕੰਮ ਹੈ?
ਪਤਾ ਦਸ ਕੁ ਵਜੇ ਕੇ ਗੇਟ 'ਚ, ਸਾਨੂੰ ਤਾਂ ਸਵੇਰੇ ਪੰਜ ਵਜੇ ਪਤਾ ਲੱਗਿਆ ਵੀ ਹੁਣ ਦਸ ਕੁ ਵਜੇ ਕੇ ਗੇਟ 'ਚ ਕੁੱਟਿਆ ਚਾਰ ਮੁੰਡਿਆਂ ਨੇ।
ਹਾਂ। ਹਾਂ, ਕੌਣ ਨੇ ਜੀ ਉਹ ਮੁੰਡੇ ਜਿਹੜਾ ਨੇ ਕੁੱਟਿਆ ਗਿਆ?
ਉਹ ਦੋ।
ਅੱਛਾ ਜੀ, ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜਾ ਡੈਥ ਹੋਈ?
ਉਨੱਤੀ ਸਾਲ ਆ ਜੀ।
ਨਹੀਂ, ਪਹਿਲਾਂ ਲੜਾਈ ਸੀ ਜੀ ਕੋਈ ਇਹਨਾਂ ਦੀ, ਕੀ ਗੱਲ ਵਾ?
ਪਹਿਲਾਂ ਕੋਈ ਐਡੀ ਕੁ ਲੜਾਈ ਤਾਂ ਹੈ ਨਹੀਂ, ਜਾਣੀ ਕਿ ਪਹਿਲਾਂ ਤਾਂ ਆਪਸ ਵਿੱਚ ਪਿਆਰ ਵੀ ਹੈਗਾ ਤਾ, ਉਹਦੇ ਬਾਅਦ ਮਾੜਾ ਮੋਟਾ ਹੋ ਗਈ ਹੋਣੀ ਵੀ ਨਿਬੜਿਆ ਦਾ ਕੰਮ।
ਹਾਂ। ਹਾਂ। ਹਾਂ।
ਬਾਕੀ ਹੁਣ ਰਾਤ ਪਤਾ ਨਹੀਂ ਇਹਨਾਂ ਦਾ ਕੀ ਬਣਿਆ ਕੀ ਨਹੀਂ।
ਅੱਛਾ ਜੀ।
ਹਾਂ, ਇਸ ਕਰਕੇ ਉਹ ਕੁੱਟਿਆ, ਬਾਂਹ ਵੀ ਨਹੀਂ ਵੱਢਦੀ, ਕਿੰਨੀ ਕੁ ਵੱਢੀ ਆ।
ਹਾਂ।
ਬਾਕੀ ਸਿਰ 'ਚ ਸੱਟਾਂ ਮਾਰੀਆਂ।
ਸਿਰ 'ਚ ਕਾਹਦੇ ਨਾਲ ਸਿਲੰਡਰ ਮਾਰਿਆ ਜੀ, ਕੀ ਮਾਰਿਆ?
ਪਤਾ ਨਹੀਂ ਕਿ ਮਾਰਿਆ, ਕਹਿੰਦੇ ਕੋਈ ਕਹੀ ਕੋਈ ਪਈ ਦੀ ਫੌੜਾ ਪਿਆ ਦਾ।
ਛੁਰੇ ਛਾਰੇ ਮਾਰੇ ਨੇ?
ਉਹ ਪੁਲਿਸ ਵਾਲੇ ਕਹਾਂ ਲੈ ਕੇ ਚੱਕ ਚੁੱਕ ਕੇ।
ਅੱਛਾ ਜੀ, ਤੇ ਉਹ ਬੰਦੇ ਫੜ ਲਏ ਜੀ ਹੁਣ ਪੁਲਿਸ ਨੇ ਕਿਵੇਂ?
ਪਤਾ ਨਹੀਂ ਫੜਿਆ ਕਿ ਨਹੀਂ, ਉਹ ਨਹੀਂ ਕਹਿੰਦੇ ਕਹਾ ਮੰਮੀ ਮੰਮੀ ਦਾ ਲੈ ਕੇ ਗਿਆ ਉਹਦੇ ਮੁੰਡੇ ਨੂੰ।
ਅੱਛਾ ਜੀ।
ਬਾਕੀ ਪਤਾ ਨਹੀਂ ਹੁਣ।
ਹੁਣ ਬਿਆਨ ਲਿਖ ਲਏ ਪੁਲਿਸ ਨੇ ਤੁਹਾਡਾ?
ਹਾਂ, ਇਹ ਬਿਆਨ ਪੁਲਿਸ ਵਾਲੇ ਤਾਂ ਇੱਥੇ ਜਦੇ ਮੁੜ ਗਏ ਨਾਲ ਕੀ ਨਾਲੇ।
ਕੀ ਮੰਗ ਕੀ ਕਰਦੇ ਹੋ ਬਾਪੂ ਜੀ?
ਹੈਂ?
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਮਾਰਨਗੇ।
ਹਾਂ, ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਵਗੈਰਾ ਸੀ ਜੀ ਜਿਹੜੇ ਮੁੰਡਿਆਂ ਨੇ ਮਾਰਿਆ ਹੈਗਾ?
ਪਹਿਲਾਂ ਇਹਨਾਂ ਨੇ ਜਾਫਰ ਬਨ ਮਾਰਿਆ ਦਾ ਕੁਮਾਰਾ ਦਾ ਮੁੰਡਾ ਬੁੜਾ।
ਹਾਂ। ਹਾਂ।
ਚੱਕ ਜੀ ਡਾਕਟਰ ਨੇ।
ਇਸੇ ਮੁੰਡੇ ਨੇ ਮਾਰਿਆ ਸੀ ਜੀ?
ਹਾਂ, ਡਾਕਟਰ ਆ ਜਿਹੜੇ ਚੱਕ ਡੰਗਰਾਂ ਦਾ, ਉਹਨਾਂ ਨੇ।
ਹਾਂ ਹਾਂ। ਅੱਛਾ ਜੀ।
ਹਾਂ।